ਲਓ ਵੀ ਮਿੱਤਰੋ, ਅੱਜ ਦੇ ਦਿਨ ਦੀ ਆਪਾਂ ਕਰਤੀ ਆ ਸ਼ੁਰੂਆਤ। ਸ਼ੁਰੂਆਤ ਕਰਤੀ ਆ ਆਪਾਂ ਮੀਂਹ ਦੇ ਨਾਲ। ਓਏ ਹੋਏ ਹੋਏ ਹੋਏ, ਮੀਂਹ ਤੇ ਮੈਂ ਆਨਾ ਵੀ ਜਦੋਂ ਆਹ ਵੀਰ ਆਇਆ ਨਾ, ਚਾਹ ਹੀ ਪੀ ਲਈ ਆ। ਜਦੋਂ ਆਹ ਵੀਰ ਆਇਆ ਨਾ ਉਦੋਂ ਤੇ ਬਹੁਤ ਜ਼ਿਆਦਾ ਤੇਜ਼ ਸੀ, ਹੁਣ ਤੇ ਫਰਕ ਪੈ ਗਿਆ। ਆਹ ਵੇਖ ਲਓ, ਵੀਰ ਛਾਤਾ ਲੈ ਕੇ ਆਇਆ ਇਹ, ਕਰੋ ਚੈੱਕ ਸਵੈਗ। ਬਾਕੀ ਆ ਆਪਣਾ ਮਿੱਤਰ ਪੂਰਾ ਨਰਵਸ ਹੋਇਆ ਫਿਰਦਾ ਜੇ, ਜਿਹਦਾ ਅੱਜ OPERATION ਹੋਣਾ ਵਾ। ਅੱਜ ਹੋਣਾ ਹੀ ਹੋਣਾ ਵਾ, ਅੱਜ ਫਾਈਨਲੀ ਆਪਰੇਟ ਹੋ ਜਾਣਾ ਇਹਦਾ। ਹੈਂ, ਅੱਜ ਇਹਦਾ ਆਪਰੇਟ ਹੋ ਜਾਣਾ ਕਾਕੇ ਦਾ। ਚਲੀਏ? ਨਾ ਨਾ, ਠੀਕ ਆ। ਓਏ ਇੰਨਾ ਕੁ ਟਾਇਟ ਠੀਕ ਰੱਖਿਆ ਵਾ, ਭਲਾ ਕਿਉਂ? ਅੱਜ ਖੜਨਾ ਖੁੜਨਾ ਨਾ ਬਾਹਰ ਜਾਣ ਕੇ ਢਿੱਲਾ ਕਰ ਦਾਂਗੇ, ਜ਼ਿਆਦਾ ਟਾਇਟ ਵੀ ਨਹੀਂ ਆ। ਉਹ ਆ ਗਿਆ ਯਾਦ ਆ ਗਿਆ ਹੀ ਭਾ, ਖੋਲ ਮਾੜਾ ਜਿਹਾ ਬੂਹਾ। ਹੈਂ, ਆਹੋ, ਵੀਰ ਨੇ ਆਟੋ ਵਾਲੇ ਭਾ ਨੇ ਫੋਨ ਬੰਦ ਕੀਤਾ, ਅਸੀਂ ਤੇ ਆਖਿਆ ਕਿਤੇ ਛੁੱਟੀ ਕਰ ਗਿਆ, ਅੱਜ ਇਹਨੇ ਜਾਣਾ ਹੀ ਨਹੀਂ ਵੀਰ ਨੇ, ਪਰ ਆ ਗਿਆ ਜੇ। ਹੈਂ, ਗੱਡੀ ਆ ਗਈ ਆਪਣੀ ਕੇ ਜਿੱਥੇ ਜਾਣਾ।
ਆ ਗਈ ਗੱਡੀ ਤੇ।
ਹੈਂ, ਚੁੱਪ ਪੁੱਤ ਚੁੱਪ। ਆਂਦਾ ਨਾ ਵੀ ਉਹ ਆ ਗਏ ਭਾਊ ਜਿਹਨੇ ਕੱਲ ਲੱਦ ਕੇ ਖੜਿਆ। ਹੈਂ, ਨਾ ਓਏ। ਹੈਂ, ਆਹੋ, ਉਹਨੇ ਕਹਿਣਾ ਮੈਨੂੰ ਹੂਟਾ ਦੇਣ ਦਾ ਕਰਕੇ ਆ ਗਿਆ ਭਾਊ ਫੇਰ। ਚੈਂਪੀਅਨ ਚੁੱਪ ਕਰ ਜਾ ਓਏ।
ਬੰਦ ਨਹੀਂ ਕਰਨਾ, ਇਦਾਂ ਕਰ ਦਈਏ।
ਬੰਦ ਨਹੀਂ ਕਰਨਾ।
ਬੰਦ ਫੇਰ ਸਟਾਰਟ ਕਰਾਂ, ਟਾਈਮ ਲੱਗਣਾ, ਅੱਗੇ ਲੇਟ ਹੋਏ ਆ।
ਆਹ ਇਹ ਤੇ ਗੱਲ ਹੈਗੀ। Very dangerous. ਓਏ ਆਰੇ ਏਦਾਂ ਹੀ ਚੱਲਣੀਆਂ। ਇੱਧਰ ਆ ਓਏ, ਚੱਲ ਉੱਥੇ। ਆ ਯਾਰ, ਕਿੱਥੋਂ ਦੀ ਹੋ ਆ ਵੇ।
ਇਹ ਤੇ ਹੁੰਦਾ ਚਾਚਾ, ਇਹ ਤੇ ਹੁੰਦਾ ਜਿੱਦ ਕਰਦਾ ਜਿੱਦਾਂ ਉਹ ਨਿਆਣੇ ਨਿੱਕੇ ਹੁੰਦੇ ਆ ਸਕੂਲੇ ਜਾਣ ਲੱਗੇ ਜਿੱਦ ਨਹੀਂ ਕਰਦੇ, ਅਸੀਂ ਨਹੀਂ ਬੱਸ 'ਚ ਬਹਿਣਾ। ਉਦਾਂ ਨਿਆਣੇ ਸਕੂਲੇ ਜਾਣ ਲੱਗੇ ਬੱਸ ਜਿੱਦ ਨਹੀਂ ਕਰਦੇ, ਅਸੀਂ ਨਹੀਂ ਬੱਸ 'ਚ ਬਹਿਣਾ, ਤੇ ਕਿਹਨੇ ਚੜਾਉਣੇ ਪੈਂਦੇ ਇਹਦਾ ਤੇ ਉਹ ਹਿਸਾਬ ਆ।
ਹੈਂ, ਬਹਿੰਦੇ ਬਹਿੰਦੇ ਮਾੜਾ ਜਿਹਾ ਗੱਡੀ ਦੇ ਸਾਫ਼ ਕਰ ਲਈਏ ਆਪਣੀ।
ਬਹਿ ਤੂੰ ਫੂਕਣਾ ਨਹੀਂ ਆਉਣਾ ਹਵਾ ਦਾ ਫੂਕਣਾ ਨਹੀਂ, ਬਹਿ ਜਾ।
ਹੈਂ, ਬਹਿ ਜਾਈਏ ਚੰਗੀ ਤਰ੍ਹਾਂ।
ਚਾਚਾ ਧੋਲਾ ਹੱਥ ਤੇ ਆ ਚੱਲੀਏ।
ਕਾਕਾ ਆ ਗਾ।
ਓਏ ਹੁਣ ਰਹਿਣ ਦੀ ਏਦਾਂ ਹੀ ਓਏ।
ਮੈਂ ਤਾਂ ਫੋਕੇ ਆਇਆ।
ਓਕੇ ਰਿਪੋਰਟ ਹੋ ਗਈ ਹੁਣ ਤੇ।
ਉਹ ਬਹਿ ਗੱਲ ਹੁਣ ਕਿੱਧਰ ਚੱਲ ਜੂ, ਰੱਸੇ ਬੜੇ ਪੈ ਗਏ ਆਇਆ।
ਹੁਣ ਤੇ ਗੱਡੀਆਂ ਤਿਆਰੀ ਜਿਆ ਫਾਰਮ 'ਚ ਜਾਣ ਨੂੰ। ਇਹ ਕੀ ਆ?
ਹੱਥ ਧੋਣ ਦੇ,
ਕਿਹਦੀ ਆ? ਕੁੱਤੇ ਦੀ, ਕੁੱਤੇ ਦੀ ਆ।
ਹੱਥ ਧੋ ਲੈਣੇ ਚਾਚਾ।
ਹੱਥੋਂ ਹਾਂ ਚਾਚਾ।
ਚੰਗਾ ਰੋਟੀ ਲੈ ਵੀ, ਕੁੱਤੇ ਦੀ ਆ ਗਈ ਆ। ਉਹ ਬਾਟਾ ਨਹੀਂ ਲਿਆ, ਬਾਟਾ। ਮਿੱਤਰੋ ਰੋਟੀ ਲੈ ਲਈ ਆਪਾਂ ਨਾਲੇ ਰੱਖ ਲਾ ਇੱਥੇ। ਚਲੀ ਹੁਣ, ਚਲੋ ਜੀ ਖੇਚ ਦੋ ਗੱਡੀ।
ਉਹ ਖੜਿਆ ਇੱਕ ਮਿੰਟ,
ਕਿਉਂ?
ਉਹ ਮੈਂ ਲੈ ਲਵਾਂ ਦੂਜੀ ਉਹ ਦਵਾਈਆਂ।
ਦਵਾਈਆਂ, ਹਾਂ ਸਹੀ ਆ। ਹੈਂ ਮੈਂ ਠੰਡੇ ਦਾ ਕਰਕੇ ਹੁਣ ਆਉਂਦਾ ਪਛਾਣ ਨੂੰ, ਕਈ ਵਾਰ ਆਉਂਦਾ ਪਛਾਣ ਨੂੰ ਮੂੰਹ ਕੱਢਦਾ ਈ। ਉਹ ਵੇਖ ਲਾ ਭਰਾਵਾ, ਬਣਾ ਲਾ ਸਲਾਹ।
ਹਾਂ ਮੈਂ ਲਿਖ ਲਿਖਾ ਪੱਕਾ ਕਰਾਂਗੇ
ਆਹੋ ਉਹ ਭਰਾਵਾ ਵੇਖ ਲਾ, ਲੱਖ ਰੁਪਈਆ।
ਰਾਤ ਹੀ ਟਾਂਗਾ ਕੱਢ ਲੈਣੇ
ਸਾਰੀ ਸ਼ੀਟ ਗਿੱਲੀ ਹੋਣ ਡਈ ਜੇ ਮੀਂਹ ਦੇ ਨਾਲ।
ਚਾਚਾ।
ਹਾਂ
1 ਵਜੇ ਰਾਤ ਭੈਣ ਚੋ ਬੁੜੀ ਨੀਂਦ ਆਈ ਟੋਟਰੋ
ਬੈਠਾ ਰਹਿ ਓਏ, ਬਹਿਰਾ ਚੈਂਪੀਅਨ ਬਹਿਰਾ।
ਗੱਲ ਨਹੀਂ ਸੁਣਦਾ ਚਾਚੂ ਨੂੰ ਅੱਜ।
ਆਹਾ,
1 ਵਜੇ ਰਾਤ ਉਧਰੋਂ ਨੀਂਦ ਗੂੜੀ ਆਈ ਨਾ, ਉਧਰੋਂ ਧੀਜੀ ਭੈਣ ਦੀ
ਅੱਜ ਤੈਨੂੰ ਛੱਡਣਾ ਨਹੀਂ, ਜਾ ਵੇਖੀ ਵੇਖਣ ਉਹ ਗਾੜੀ ਗਾੜੀ ਤੇ ਤੂੰ ਪਿੱਛੇ ਪਿੱਛੇ। ਤੂੰ ਵੀ ਆਖੀ ਮੈਂ ਵੀ ਪਾਗਲ ਹੋ ਗਿਆ ਵਾ। ਸੱਚੀ ਗੱਲ।
ਉਹ ਭਾਈ ਸਾਹਿਬ ਨੂੰ ਉਧਰ
ਤੇ ਮੁੜ ਕੇ ਆਖੀ ਤੈਨੂੰ ਦੇਣਾ ਹੀ ਮਾਰਿਆ।
ਗੱਲ ਸੁਣ, ਉਦੋਂ ਸਾਹਿਬ ਨੂੰ ਖੜਿਆ ਨਾ ਉਹ ਜੰਗੂ ਲੋਹਨ ਦੇ ਸਾਹਿਬ ਨੂੰ,
ਦੇਣਾ ਹੀ
ਹਾਂ
ਉਹਦਾ ਅੱਗੇ ਬੰਦਾ ਹੀ ਉਹਨੂੰ ਕਹਿ ਕੇ ਟਿਕਾਇਆ ਨਾ, ਇਹਨੂੰ
ਆਲਾ ਕੁੱਤਾ
ਹਾਂ
ਕਹਿ ਕੇ ਟਿਕਾਇਆ ਨਾ
ਆਉਂਦਾ ਤੇਰੇ ਵੱਲ।
ਓਏ ਚੁੱਪ ਕਰਕੇ ਬਹਿ ਜਾ ਓਏ ਸੋਹਣਿਆ।
ਸਾਹਿਬ ਕੀ ਹੈ ਬੜਾ ਉਹਨੂੰ ਡੰਡ ਪੈਂਦਾ।
ਆਹਾ,
ਸੋਨੂੰ ਤੂੰ ਵੀ ਉਹਦੇ ਅੰਗ ਵੇਲਾ ਓਏ ਨੀਰਾ ਜਾ।
ਹਾਂ ਪੰਜ ਛੇ ਮੈਂ
ਜਿੱਦਾਂ ਸੇਮੇ ਦੀ ਕੁੜੀ
ਚੁੱਪ ਕਰ ਜਾ ਪੁੱਤ, ਪੈਣਾ ਨਹੀਂ ਆ। ਚੁੱਪ ਮਾਮਾ, ਮੈਨੂੰ ਪੈਣਾ, ਮੈਂ ਤੇਰਾ ਉਸਤਾਦ ਆ, ਮੈਂ ਤੈਨੂੰ ਵੱਡੇ ਕੀਤਾ, ਤੂੰ ਉਹ ਗੱਲਾਂ ਕਰਦਾ ਨਾ। ਲੈ ਦੱਸਦਾ ਹੀ ਕੋ ਤੈਨੂੰ ਕਹਿੰਦਾ ਈ ਭਰਾਵਾ।
ਤੂੰ ਨਹਿਰੇ ਕਿਵੇਂ ਨਾ
ਆਹ ਨਹਿਰੀ ਅੱਖੀ ਵੇ ਨਾ ਤਾਂ ਉਹ ਕਰਦਾ ਹੀ ਇਹਦਾ।
ਆਹ ਵੀ ਕਿਸੇ
ਓਏ ਹੋਏ ਓਏ
ਬਰਸਾਤ ਹੋ ਗਈ ਆ ਤੇ ਮੀਂਹ ਦਾ ਪਾਣੀ ਵੇਖੋ ਕਿੰਨਾ ਚੱਲ ਰਿਹਾ।
ਭਰਾ ਵੇ ਸਹੀ, ਨਹਿਰ ਤੇ ਗੁਰੂਆ ਜਿਆਦੀ ਭਰੀ ਆਉਣ ਡਈ ਹਨਾ।
ਨਹਿਰ ਤਾਂ ਦਰਿਆ ਹੀ ਬਣਿਆ ਆ।
ਆਹ ਨਹਿਰ ਤੇ ਸੱਚੀ ਦਰਿਆ ਹੀ ਬਣਿਆ ਅੱਜ ਤੇ।
ਦੂਜੇ ਪਾਸੇ ਵਿਖਾਓ ਜੀ ਸਾਰਾ, ਇਧਰ ਵਿਖਾਓ ਜਿੱਧਰ ਨੂੰ ਜਾਣ ਡਿਆ।
ਆਹ ਜਿਆਦੀ ਹੈ ਨਾ। ਤੇ ਮੀਂਹ ਪੈਣ ਡਿਆ ਮੂੰਹ ਦੇ ਉੱਤੇ ਹੋਏ ਹੋਏ, ਨਿੱਕੀ ਨਿੱਕੀ ਛਿੱਟ ਪੈਂਦੀ ਤੇ ਨਜ਼ਾਰਾ ਹੋਏ ਹੋਏ, ਨਜ਼ਾਰਾ ਹੀ ਵੱਖਰਾ। ਅੱਜ ਤੇ ਮਾਹੌਲ ਹੀ ਬੜਾ ਕੁੜੀ ਆ ਵਾ ਕਾਇਮ ਆ ਜੇ। ਓਏ ਕੱਲ ਵੇਲਾ ਗੁਰੂਆ, ਮੈਂ ਕਹਿਣ ਡਿਆ ਨਾ ਵੀ ਕੱਲ ਮੀਂਹ ਪੈਣ ਡਿਆ ਵੇ, ਉਹ ਗੱਲ ਹੋ ਗਈ ਏ ਵੀ ਵੇਲੋ ਅੱਜ ਮੀਂਹ ਪੈਣ ਡਿਆ ਪਿਆ ਸਵੇਰ ਤੋਂ, ਉਹ ਵੀ ਅੱਧੀ ਰਾਤ ਤੋਂ ਪੈਣ ਡਿਆ ਸਵੇਰ ਦਾ ਹੀ ਮੀਂਹ। ਸੀਤੋ ਸੀਤੋ ਗੁਰੂਆ ਪਾਣੀ ਥੱਲੇ ਵਗਣ ਕਹਿੰਦੇ ਕੱਲ ਕੁੱਤੇ ਨੇ ਆਹ ਕਿੱਥੇ ਮਾਰੇ ਦੰਦ ਭਲਾ?
ਉਹ ਮਾਰ
ਹਾਂ, ਕਿੱਥੇ ਮਾਰੇ ਦੰਦ? ਕੱਲ ਵਾਲਾ ਵੇਲੋ ਜਿਹੜੇ ਦੰਦ ਮਾਰਿਆ ਕੁੱਤੇ ਨੇ। ਤੇ ਚਾਰ ਲੱਗਣੇ ਟੋਟਲ।
ਇਹਦੀ ਆ 9ਵੇਂ ਮਹੀਨੇ ਦੀ 10 ਤਰੀਕ ਅੱਗੇ ਲੱਗਦੇ ਸੀ ਧੁੰਨੀ ਦੇ ਦਿਵਾਲੇ
ਲੈ ਡਰਨ ਵਾਲੀ ਗੱਲ ਤੇ ਨਹੀਂ ਕੋਈ।
ਅੱਗੇ ਲੱਗਦੇ।
ਉਹ ਗੁਰੂਆ ਬਾਟੇ 'ਚ ਬੋਤਲ ਪੈ ਗਈ ਓ ਤੁਹਾਡੀ
ਸਾਲਾ ਮੈਂ ਪਾਣੀ ਪੀਣਾ ਉਹ ਹੀ ਤੂੰ ਉਹ ਹੀ
ਤਾਂ ਹੀ ਨਹੀਂ ਪੀਣਾ। ਓ ਯਾਰ ਉਹ ਵੀ ਦੱਸ ਫੇਰ ਕੀ ਯਾਰ
ਓਏ ਉਹਨਾਂ ਦੇ ਬੈਕਟੀਰੀਆ ਹੋਰ, ਸਾਡੇ ਬੈਕਟੀਰੀਆ ਹੋਰ, ਅਸੀਂ ਉਹ ਬੈਕਟੀਰੀਆ ਸਾਡੇ ਲਈ ਮਾੜੇ ਆ।
ਆ। ਓਏ ਤੇਰੇ ਓਏ ਓਏ ਨਹੀਂ ਯਾਰ, ਤੇਰੇ ਮੈਚ ਕਰਦੇ ਫਿਰ ਵੀ ਥੋੜੇ ਬਹੁਤੇ। ਓਏ ਤੁਸੀਂ ਗੁਰੂਆ ਰੋਜ਼ ਇੱਥੇ ਜਗ੍ਹਾ ਤੇ ਖਿਲਾਰ ਲੈਂਦੇ ਜੇ ਓਏ। ਲੋ ਮਿੱਤਰੋ ਵੇਖ ਲੋ, ਮੀਂਹ ਨਾ ਵੇਖ ਲੋ, ਪੂਰਾ ਕੰਮ ਨਜ਼ਾਰਾ ਆਉਣ ਡਿਆ ਤੇ ਪੂਰਾ ਉੱਤੇ ਪੈਣ ਡੀਆਂ ਛਿੱਟਾਂ।
ਇਹਨਾਂ ਨੇ ਜਾਣਾ
ਓਏ ਹੋਏ ਸਵਰਗੀ ਆ। ਹਾਂ ਕਿੱਦਾਂ ਕੀ ਰਹਿਣ ਦੇ, ਆਉਂਦੀ ਯਾਰ, ਆਉਂਦੀ ਯਾਰ, ਉਹਦਾ ਨਜ਼ਾਰਾ ਬੜਾ ਹੀ। ਵੀ ਮਿੱਤਰੋ ਪਹੁੰਚ ਚੁੱਕੇ ਆਪਾਂ ਤੇ ਮੀਂਹ ਦੀ ਇਹ ਰਫ਼ਤਾਰ ਵੱਧ ਗਈ ਆ ਅੱਗੇ ਨਾਲੋਂ। ਹਾਂਜੀ ਬਸ ਥੋੜਾ ਟਾਈਮ ਹੀ ਲੱਗਣਾ ਵਾ।
ਕੀ ਕਹਿੰਦੇ ਹੁਣ?
ਚੈਂਪੀਅਨ ਪੁੱਤ ਸਹੀ ਆ, ਆਈਏ। ਬਾਕੀ ਟਾਈਮ ਥੋੜਾ ਲੱਗਣਾ ਵਾ ਆਪਰੇਟ ਨੂੰ, ਅਜੇ ਆਂਦੇ ਵੀ ਤਿਆਰੀ ਤੁਰੀ ਕਰਨ ਡੇ ਅੰਦਰ। ਬਾਕੀ ਵੇਹਨੇ ਆ ਕੀ ਮਾਹੌਲ ਬਣਦਾ ਆ। ਸੋ ਬਾਕੀ ਅੱਜ ਮਾਹੌਲ ਇੰਨਾ ਵੀ ਨਜ਼ਾਰੇ ਵਾਲਾ ਮੌਸਮ ਹੋ ਗਿਆ। ਕੱਲ ਤੇ ਸਾਰਾ ਦਿਨ ਹੀ ਗਰਮੀ ਰਹੀ ਆ ਤੇ ਸਾਰਾ ਦਿਨ ਤਤਾ ਹੀ ਮਾਹੌਲ ਰਿਹਾ। ਅੱਜ ਹੋ ਗਿਆ ਇਹ ਠੰਡਾ, ਵੇਖ ਲਓ ਮੀਂਹ ਦਾ ਮਾਹੌਲ ਵੇਖੋ ਤੁਸੀਂ। ਇਹਦੇ ਅੰਦਰ ਆਪਾਂ ਮਤਲਬ ਪਾਇਆ ਹੈ ਨਾ, ਮੈਂ ਫੜ ਕੇ ਰੱਖਿਆ ਉਤੋਂ, ਮੈਨੂੰ ਤਾਂ ਗੁਰੂਆ ਹੋਰ ਤਰ੍ਹਾਂ ਹੋਣ ਡਿਆ ਪਿਆ ਸਾਨੂੰ ਵੀ ਜਿੱਦਾਂ ਮਨ ਜੇ ਨੂੰ ਵੀ ਗੁਰੂਆ ਜਿੱਦਾਂ ਵਿਚਾਰੇ ਨੂੰ ਇੰਜੈਕਸ਼ਨ ਜਿਹਾ ਲੱਗਣ ਡਿਆ ਜਾਂ ਪਿੰਨ ਜਿਹੀ ਲੱਗਣ ਡਈ ਸੀ, ਮੈਨੂੰ ਬੜਾ ਫੀਲ ਜਿਹਾ ਆਇਆ ਤੇ ਜਿੰਨੇ ਯਾਰ ਪਾਲਿਆ ਹੋਵੇ ਨਾ ਕੁੱਤਾ ਸ਼ੁਰੂ ਤੋਂ ਨਾਲ ਮਤਲਬ ਰਿਹਾ ਹੋਵੇ, ਛੋਟਾ ਹੁੰਦਾ, ਮਤਲਬ ਮੈਂ ਛੋਟੇ ਹੁੰਦੇ ਤੋਂ ਲੈਂਦਾ ਇਹ, ਉਹਨੂੰ ਬੜਾ ਫੀਲ ਹੁੰਦਾ ਮਤਲਬ ਜਿਹੜਾ ਓਨਰ ਹੁੰਦਾ ਕੁੱਤੇ ਦਾ ਵੀ ਹਾਂ ਕਿੱਦਾਂ ਵਿਚਾਰੇ ਦੇ ਖੂਨ ਨਿਕਲਣਾ ਜਾਂ ਆਪਰੇਟ ਹੋਣਾ, ਕੀ ਹਿਸਾਬ ਕਿਤਾਬ ਆ। ਬਾਕੀ ਮੀਂਹ ਦਾ ਮਾਹੌਲ ਅਜੇ ਵੀ ਚੱਲਣ ਡਿਆ।
ਕੀ ਹੈ?
ਕਿਹੜਾ
ਹਾਂ, ਇਹ ਉਹ ਬੁੱਢਾ ਹੋਊਗਾ ਤੇ ਇਹਦੀ ਕਿੱਦਾਂ ਜਾਨ ਨਿਕਲੂਗੀ?
ਇਹਦੀ ਤੇ ਫਿਰ ਜਾਨ ਔਖੀ ਨਿਕਲਦੀ ਆ। ਇਹਦੀ ਤੇ ਜਾਨ ਮੈਨੂੰ ਲੱਗਣ ਡਿਆ ਵੀ ਕੰਜੂਸੀ ਨਾ ਨਿਕਲੂਗੀ, ਵੀ ਹੌਲੀ ਹੌਲੀ ਮਰੂਗਾ ਜਿੱਦਾਂ ਇਹ ਕੰਜੂਸੀ ਕਰਦਾ। ਵੇਖ ਲਓ ਮਿੱਤਰੋ, ਆ ਵੀਰ ਮਤਲਬ ਆਪਣਾ ਭਰਾ ਵਾ, ਸੱਜਣ ਆ, ਤੇ ਇਹ ਨਾ ਆਟੋ ਚਲਾਉਂਦਾ ਤੇ ਆਂਦਾ ਮੈਨੂੰ ਹੌਲੀ ਜੀ ਆ ਕੇ ਕਹਿ ਦੂਗਾ ਚੱਲੀਏ 10 ਰੁਪਈਏ ਲੈ ਲਈਏ। ਗੁਰੂਆ ਬਹੁਤ ਮਹਿਫਲ ਲੱਗੀ ਆ ਅੱਜ ਵੇਖ ਲਓ ਮੀਂਹ ਦਾ। ਕੀ ਗੱਲ ਆ? ਆ ਕੀ ਕੀਤਾ ਯਾਰ, ਕਿੱਥੇ ਟੰਗੀ ਬੋਤਲ?
ਬਾਈ ਮੈਂ ਲਾ ਲਾਂਗਾ।
ਉਹਦਾ ਕਿੱਦਾਂ ਤੁਹਾਡੇ ਹਿਸਾਬ ਨਾਲ ਕੀ ਇਹਦਾ ਮਤਲਬ ਕੀ ਜ਼ਿੰਦਗੀ ਕਿੱਦਾਂ ਲੰਘੂਗੀ, ਤੁਸੀਂ ਮਾੜਾ ਜਿਹਾ ਦੱਸੋਗੇ ਸਾਨੂੰ?
ਇਹਨੇ ਜਦੋਂ ਇਹਦਾ ਵਿਆਹ ਹੋ ਗਿਆ ਨਾ, ਇਹਦੀ ਘਰ ਦੀ ਨੇ ਕਹਿਣਾ ਵੀ ਅੱਜ ਆਪਾਂ ਨਾ ਕੋਈ ਵਧੀਆ ਚੀਜ਼ ਬਣਾਈਏ।
ਆਹ ਆਹ
ਇਹਨੇ ਕਹਿਣਾ ਤੂੰ ਇੱਦਾਂ ਕਰ, ਆਲੂ ਧਰ ਲਾ, ਉਹ ਬਾਅਦ ਚ ਲੈਵਾਂਗੇ। ਇਹਨੇ ਇੱਦਾਂ ਕੰਜੂਸਪੁਣਾ ਕਰਿਆ ਕਰਨਾ।
ਨਹੀਂ, ਜਿਹੜੇ ਵਿਆਹ ਹੋ ਗਿਆ ਘਰ ਦੀ ਕਹੂ ਫੇਰ ਸਭ ਕੁਛ, ਫੇਰ ਪੈਸੇ ਖਰਚਾ ਕਰਾਂਗੇ ਜਦੋਂ ਵਿਆਹ ਹੋ ਗਿਆ।
ਨਹੀਂ ਨਹੀਂ, ਫੇਰ ਤਾਂ ਉਹ ਘੁੱਗੀ ਵਾਲੀ ਗੱਲ ਕਰਦੀ ਨਾ।
ਜੇ ਉਹਨੇ ਕਿਹਾ ਪਨੀਰ ਨਹੀਂ ਪਿਆ, ਇਹਨੇ ਕਹਿਣਾ ਇੱਥੋਂ ਗੋਭੀ ਲੈ ਲਾ ਤੂੰ ਹੁੰਦੀ ਦੀ ਤੇ ਗੋਭੀ ਨਾਲ ਆਪਾਂ ਸਾਰ ਲੈਂਦੇ ਹਾਂ।
ਆਹ ਤੇ ਥੋੜੇ ਆਲੂ ਪਾਲਾ ਵਿੱਚ ਕੱਟ ਕੇ, ਹਨਾ।
ਬਸ ਮਿਲਣਾ ਬਸ।
ਵੇਲਾ ਮਿੱਤਰਾ, ਚਰਚੇ ਹੋਣ ਡੇ ਤੇਰੇ।
ਇਹਨੇ ਗੋਭੀ ਵੀ ਉਹ ਲੈਣੀ ਜਿਹੜੀ ਛਾਂਟ ਹੋਈ।
ਛਾਂਟ ਗੋਭੀ।
ਹਾਂ,
ਇਹਨੇ ਪਤਾ ਕੀ ਕਰਨਾ ਵਾ, ਉਹ ਲੈਣੀ ਨਹੀਂ ਇਹਨੇ, ਤੇਰੇ ਮੇਰੇ ਵਰਗਾ ਭਰਾ ਲੱਭਣਾ ਵੀ ਉਹਦੀ ਪੈਲੀ ਚੋਂ ਹੀ ਲਿਆ ਇਹਨੇ ਦੋ ਫੁੱਲ।
10 ਰੁਪਏ ਕਿਲੋ ਵਾਲੀ। ਇਹ ਵੀ ਗੱਲ ਹੈਗੀ ਆ।
ਏਦਾਂ ਹੀ ਕਰਨਾ,
ਇਹਨੇ ਇਦਾਂ ਹੀ ਕਰਨਾ ਹੈ।
ਇਹ ਗੱਲ
ਏਦਾਂ ਹੀ ਕਰਨਾ।
ਆ ਵੇਲਾ ਯਾਰ, ਪਰ ਗੁਰੂਆ ਇੰਨਾ ਨਹੀਂ ਕਰਨਾ ਚਾਹੀਦਾ। ਇਧਰ ਮੇਰੇ ਵੱਲ ਮੂੰਹ ਕਰ, ਤੂੰ ਜ਼ਿਆਦਾ ਕਰਦਾ ਈ।
ਨਹੀਂ ਗਾਇਸ, ਏਦਾਂ ਨਹੀਂ ਹੁੰਦਾ।
ਗਾਈਜ਼, ਕੰਜੂਸੀ ਦੀ ਵੀ ਕੋਈ ਹੱਦ ਹੁੰਦੀ, ਇਹਨੇ ਤੇ ਹੱਦਾਂ ਪਾਰ ਕਰਤੀਆਂ। ਚਲੋ ਚਲੋ ਚਲੋ।
ਖਲੋਂਦਾ ਭਲਾ ਕਿੱਦਾਂ ਆ ਅੱਡੇ 'ਚ, ਜਿਹੜਾ ਲੁੱਟਣ ਵਾਲੇ ਨਹੀਂ ਖਲੋਂਦੇ, ਉਹਦਾ ਖਲੋ ਕੇ ਹੱਥ ਦੇਊਗਾ।
ਮੂੰਹ ਬੰਨ ਕੇ ਆਹ ਆਹ। ਚਲੋ ਆ ਰਹੇ ਫਿਰ ਮਿੱਤਰੋ, ਆ ਰਹੇ ਅੰਦਰ ਆ ਰਹੇ। ਲਓ ਵੀ ਮਿੱਤਰੋ, ਸਲੀਪ ਮੋਡ ਦਾ ਇੰਜੈਕਸ਼ਨ ਲੱਗ ਚੁੱਕਾ ਜੇ ਇਹਨੂੰ, ਚੈਂਪੀਅਨ ਨੂੰ। ਹੁਣ ਹੌਲੀ ਹੌਲੀ ਵਿਚਾਰਾ ਸੁੱਟੀ ਜਾਂਦਾ ਸਿਰ। ਕੋਈ ਨਹੀਂ, ਕਰਦੇ ਇਹਨੂੰ ਕਾਇਮ। ਜਦੋਂ ਪੂਛਦਾ ਹੋ ਗਿਆ ਨਾ ਆਪਰੇਟ, ਇਹਨੇ ਜਲਦੀ ਆ ਜਾਣਾ ਫਿਰ ਕਾਇਮ। ਦੇਖਣ ਕਿਉਂ ਨਹੀਂ ਡਿਆ? ਦੇਖਣ ਡਿਆ ਪੂਰਾ। ਬਾਕੀ ਚੈਂਪੀਅਨ ਇਸ ਵਕਤ ਸੁੱਤਾ ਪਿਆ, ਤੁਹਾਨੂੰ ਪਤਾ ਸਲੀਪ ਮੋਡ ਤੇ ਗਿਆ, ਅਜੇ ਉੱਠਿਆ ਨਹੀਂ ਆ।
ਪਾਣੀ
ਇਹਦੇ ਵਿੱਚ
ਹਾਂ ਪਿੱਛੇ ਇਹਦੇ।
ਜਾ ਭਰਾਵਾ, ਦੋ ਭਰਾ ਬਣ ਜਾਓ, ਨਾਲ ਤੈਨੂੰ ਲੱਖ ਰੁਪਈਆ ਦੇਣ ਦੇ ਗੁਰੂਆ ਨਾ। ਵੇਖ ਲਓ ਗਾਈਜ਼, ਕਿੰਨਾ ਮਤਲਬ ਵੀਰ ਨੂੰ ਫਾਇਦਾ ਹੁੰਦਾ ਵੀ ਇੱਕ ਇਹਨੂੰ ਆਪਾਂ ਭਰਾ ਇੱਕ ਹੋਰ ਦੇਣਾ।
ਹਾਂ, ਪਲਿਆ ਪਲਾਇਆ ਮਿਲਦਾ ਮੁੰਡਾ।
ਪਲਿਆ ਬਲਾਇਆ ਭਰਾ ਹੈ ਓਏ, ਉਹ ਪੰਜਾ ਗੁਰੂਆ।
ਉਹ ਨਹੀਂ ਯਾਰ,
ਉਹ ਵੀ ਬੜਾ ਤਗੜਾ ਮੂਰਖ।
ਆਹੋ, ਕਮੈਂਟਾਂ ਦੇ ਵਿੱਚ ਦੱਸਿਓ ਵੀ ਹਾਂ ਵੀ ਇਹਨੂੰ ਮਤਲਬ ਭਰਾ ਇਹਨੂੰ ਲੈ ਕੇ ਦਈਏ ਕਿ ਨਾ ਲੈ ਕੇ ਦਈਏ। ਜੇ ਤੁਸੀਂ ਕਮੈਂਟ ਜ਼ਿਆਦੇ ਕਰਦੇ ਨਾ, ਸਮਝ ਲਓ ਵੀ ਆਪਾਂ ਸੱਚੀ ਇਹਨੂੰ ਲੱਖ ਰੁਪਈਆ ਦੇ ਦੇਣਾ ਨਾਲ ਗਿਫਟ, ਤੇ ਨਾਲ ਆਪਾਂ ਭਰਾ ਦਾ ਬਣਾ ਦੇਣਾ ਇੱਕ ਹੋਰ ਹੈ। ਕਿਉਂ ਓਏ, ਹੁਣ ਵੇਲਾ ਚੁੱਪ ਹੋ ਗਿਆ, ਆਂਦਾ ਚੰਗਾ।
ਚੰਗਾ।
ਮੰਮੀ ਨੂੰ ਦੱਸਦਾ ਜਾ ਕੇ ਕਿ ਇੱਕ ਭਰਾ ਮਿਲਦਾ ਪਲਿਆ ਪਲਾਇਆ, ਨਾਲੇ ਪੈਸੇ ਮਿਲਦੇ ਆ।
ਆਹੋ, ਨਾਲੇ ਲੱਖ ਰੁਪਈਆ ਮਿਲਦਾ ਨਾਲ।
ਹਾਂ,
ਲੈ ਆਂਦਾ ਨਹੀਂ ਵੇਲਾ। ਲਓ ਮਿੱਤਰੋ, ਚੈਂਪੀਅਨ ਨੂੰ ਆ ਗਏ ਜੇ ਹੋ ਜਾ। ਚੈਂਪੀਅਨ ਕਿੱਦਾਂ ਪੁੱਤ, ਠੀਕ ਆ? ਚੈਂਪੀਅਨ ਠੀਕ ਆ ਪੁੱਤ?
ਚੈਂਪੀਅਨ।
ਠੀਕ ਆ, ਠੀਕ ਆ, ਹੋ ਗਿਆ, ਹੋ ਗਿਆ, ਹੁਣ ਕਾਇਮ ਹੋ ਗਿਆ ਪੂਰਾ। ਹਾਂ ਵੇਨਾ ਕਿੱਧਰ ਨੂੰ ਗੁਰੂਆ? ਵੇਲਾ ਦੁਕਾਨ ਲੱਭ ਗਈ ਹੈ। ਵੇਲਾ ਕਿੰਨੇ ਚਿਰ ਦੇ ਲੱਭਣ ਡੇ ਦੁਕਾਨ ਕੁਲਚਿਆਂ ਵਾਲੀ। ਉਹ ਮਿੱਤਰੋ, ਚੱਲਣ ਲੱਗਾ ਜੇ ਕੰਮ, ਕੁਲਚੋ ਕੁਲਚੀ ਹੋਣ ਲੱਗਾ ਜੇ। ਸੋਨੂੰ ਚੱਕ ਦੇ ਕੰਮ ਓਏ।
ਟਿੱਕੀ ਤੈਨੂੰ ਹੋਰ ਚਾਹੀਦੀ ਆ, ਲੈ ਲਾ ਕੁਲਚੀ
ਆਹ ਟਿੱਕੀ ਲੈਣੀ ਓ?
ਨਹੀਂ ਨਹੀਂ ਨਹੀਂ
ਫਰਫਾਨ।
ਉਹ ਲੈ ਲਾ ਯਾਰ, ਉਹ ਲੈ ਲਾ
ਨਹੀਂ ਨਹੀਂ, ਉਹ ਇੱਧਰ ਨਾ ਰੱਖੀ।
ਹਾਂ,
ਭਰਾਵਾ, ਤੈਨੂੰ ਨੀਡ ਹੋਣੀ ਟਿੱਕੀ ਦੀ।
ਇੱਥੇ ਰੱਖ ਦੇ।
ਹੈਂ?
ਨਹੀਂ ਚਾਹੀਦੀ ਤੇ ਇੱਥੇ ਰੱਖ ਦੇ।
ਆਹੋ ਬਸ ਇੱਧਰ ਤੇ ਸਾਰਾ ਕੰਮ ਚੁੱਕਿਆ ਜਾਣਾ ਵਾ। ਕਿਉਂ ਭਾਊ?
ਟਿੱਕੀ ਤੋਂ ਡਰਦਾ ਈ ਇਹ, ਟਿੱਕੀਆਂ ਤੋਂ ਬੜਾ ਡਰਦਾ, ਕਾਲੇ ਵਾਲੀਆਂ ਟਿੱਕੀਆਂ ਤੋਂ ਬੜਾ ਡਰਦਾ ਪਿੰਡ। ਇਹ ਕੀ ਚੱਕਰ?
ਕਾਲੇ ਦੀ ਸਫਾਈ ਹੋਣੀ ਨਾ।
ਕਾਲੇ ਦੀ ਸਫਾਈ ਬੜੀ ਆ ਗੁਰੂਆ। ਲਓ ਮਿੱਤਰੋ, ਆ ਜਾਓ ਕਿਸੇ ਨੇ ਕੁਲਚਾ ਛਕਣਾ ਤੇ ਮੀਂਹ ਦੇ ਮੌਸਮ 'ਚ।
ਭਿੰਡਰ ਭਾ ਡਿਆ ਪਿਆ ਆਪਣਾ ਸਟਾਰਟ ਕਰਨ ਟਾਈਮ।
ਫਿਰ ਉਹ ਕਰਤਾ ਜੀ ਉਹ।
ਓਏ।
ਵਾਹਿਗੁਰੂ। ਲੋ ਮਿੱਤਰੋ, ਬਾਬੇ ਦੀ ਲੱਗੇ ਤੇ ਚਾਹ ਪੀਣ। ਗਲਾਸ ਫੜਾ, ਸੁੱਚਾ ਵਾ,
ਆਹੋ।
ਥੋੜੀ ਥੋੜੀ ਪਾਈ ਚੰਗਾ। ਚਾਹ ਬੜੀ ਸਵਾਦ ਹੁੰਦੀ ਆ, ਪੀ ਕੇ ਵੇਨੇ, ਬਹੁਤ ਜ਼ਿਆਦਾ ਸਵਾਦ ਹੁੰਦੀ ਇੱਥੋਂ ਦੀ ਚਾਹ।
ਨਹੀਂ, ਉਹ ਨਹੀਂ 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 ਨਹੀਂ
ਥੋੜੀ ਜਿਹੀ ਪਾ ਲਾ, ਥੋੜੀ ਜਿਹੀ।
ਓਏ ਹੋਏ ਹੋਏ, ਚਾਹ ਐਂਡ ਹੀ ਗੁਰੂਆ, ਪੀ ਕੇ ਵੇਖੋ ਤਾਂ ਮੈਂ ਨਾ ਬਹੁਤ ਸਵਾਦ।
ਨਹੀਂ, ਨਾ ਨਾ, thanks.
ਬਾਬੇ ਦੀ ਆ, ਬਾਬੇ ਦੀ।
ਉਹ ਭਰਾਵਾ, ਉਹ ਨਹੀਂ, ਉਹ ਨਹੀਂ।
ਲੋ ਮਿੱਤਰੋ, ਆਏ ਲੋ ਮਿੱਤਰੋ, ਬਾਕੀ ਸੈਰ ਕਰਨਾ ਹੈ ਇਸ ਵੇਲੇ।
ਆਓ ਯਾਰ।
ਸੋ ਤੁਹਾਨੂੰ ਪਤਾ ਕੁੱਤੇ ਦਾ ਰੇਟ ਮਤਲਬ ਵਧੀਆ ਹੋ ਗਿਆ ਅੱਜ ਤੇ ਬਾਕੀ ਆ ਗਏ ਹਾਂ ਟਾਈਮ ਨਾਲ ਹੀ ਘਰ ਤੇ। ਹੁਣ ਤੇ ਮੈਂ ਮਾੜਾ ਜਿਹਾ ਚਲ ਗਿਆ ਸੀ ਕਿਤੇ ਕੰਮ, ਇਸ ਕਰਕੇ ਆਪਾਂ ਇਸ ਵੇਲੇ ਵਲੌਗ ਦੇ ਮਤਲਬ ਕਲਿੱਪ ਲੈਣ ਦੇ ਲਾਸਟ। ਸੋ ਬਾਕੀ ਹਨੇਰਾ ਬਹੁਤ ਹੋ ਚੁੱਕਾ ਵਾ। ਬਾਕੀ ਸਵੇਰੇ ਵੇਹਨੇ ਆ, ਥੋੜੇ ਕੁ ਦਿਨ ਦਿੱਤੇ ਡਾਕਟਰ ਨੇ ਵੀ ਹਾਂ ਵੀ ਥੋੜੇ ਦਿਨ ਵੇਖੋ, ਮਤਲਬ ਟਰੀਟਮੈਂਟ ਕਰੋ, ਮਤਲਬ ਸਹੀ ਮੱਖੀ ਨਹੀਂ ਬਹਿਣ ਦੇਣੀ ਇੱਕ ਪੂਛ ਦੇ ਉੱਤੇ, ਤੇ ਇੱਕ ਮਤਲਬ ਦਵਾਈ ਦੂਈ ਦੇਣੀ ਆ ਤੇ ਟੀਕੇ ਟੂਕੇ ਇੰਜੈਕਸ਼ਨ ਜਿਹੜੇ ਸੁੱਕਣ ਵਾਲੇ ਜ਼ਖਮ ਉਹ ਲਾਉਣੇ ਆ ਤੇ ਗੋਲੀਆਂ ਦੇਣੀਆਂ ਆਪਾਂ ਟੈਬਲੇਟਸ। ਸੋ ਬਾਕੀ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ, ਤੇ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ। ਆਹ ਵੇਖ ਲਓ, ਲੈ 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 ਲੈ, ਆਹ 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 ਸੁਣਾ ਵੇਖ ਲਓ, ਇਹ ਨਹੀਂ ਟਲਦਾ। ਸੋ ਬਾਏ ਬਾਏ ਮਿੱਤਰੋ, ਸਾਰਿਆਂ ਨੂੰ ਮੇਰੇ ਵੱਲੋਂ।